ਸ਼ੀਸ਼ੇ ਮੂਹਰੇ ਖੜ ਕੇ ਮੁੱਛਾਂ ਨੂੰ ਵੱਟ ਤੇਰਾ ਸੋਹਣਿਆ। ਓਏ ਸੋਹਣਿਆ, ਤੈਨੂੰ ਆਪਣੀਆਂ ਭੈਣਾਂ ਦਾ ਨੀ ਚੇਤਾ ਆਇਆ?
ਕੱਲ ਜੰਮੂ ਕਸ਼ਮੀਰ ਦੇ ਰਾਜੌਰੀ 'ਚ ਅਜੇ ਸਿੰਘ ਨਾਂ ਦਾ ਇੱਕ ਨੌਜਵਾਨ ਸ਼ਹੀਦ ਹੋਇਆ। 6 ਭੈਣਾਂ ਦਾ ਇਕਲੌਤਾ ਭਰਾ ਸੀ ਅਜੇ। ਨੌਸ਼ਹਿਰਾ ਸੈਕਟਰ ਦੇ ਵਿੱਚ ਇੱਕ ਬਾਰੂਦੀ ਸੁਰੰਗ ਦੇ ਧਮਾਕੇ ਦੇ ਵਿੱਚ ਅਜੇ ਦੀ ਜਾਨ ਚਲੀ ਗਈ। ਭੈਣਾਂ ਤੋਂ ਆਪਣੇ ਭਾਈ ਦਾ ਦਰਦ ਸਾਂਭਿਆ ਨਹੀਂ ਜਾ ਰਿਹਾ। ਜਿੱਥੇ 4 ਭੈਣਾਂ ਦਾ ਵਿਆਹ ਹੋ ਚੁੱਕਿਆ, ਉੱਥੇ 2 ਭੈਣਾਂ ਅਜੇ ਵੀ ਇਸ ਘਰ ਦੇ ਵਿੱਚ ਮੌਜੂਦ ਨੇ।
ਦੁੱਖ ਵਾਲੀ ਘਟਨਾ ਆ। ਕਹਿੰਦਾ ਬੰਬ ਬਲਾਸਟ ਹੋ ਗਿਆ ਉੱਥੇ। ਕਹਿੰਦਾ ਉਹਦੇ ਜ਼ਿਆਦਾ ਥੋੜ੍ਹੀਆਂ ਚੋਟਾਂ ਲੱਗ ਗਈਆਂ, ਅਸੀਂ ਨਹੀਂ ਕੰਟਰੋਲ ਕਰ ਸਕੇ। ਕਹਿੰਦੇ ਅਸੀਂ ਉਹਦੀ ਨਾ ਹੁਣ ਡੈੱਡ ਬੋਡੀ ਉੱਥੇ ਪੋਸਟਮਾਰਟਮ ਲਈ ਭੇਜ ਦਿੱਤੀ ਆ।
ਕੱਲ ਜੰਮੂ ਕਸ਼ਮੀਰ ਦੇ ਰਾਜੌਰੀ 'ਚ ਅਜੇ ਸਿੰਘ ਨਾਂ ਦਾ ਇੱਕ ਨੌਜਵਾਨ ਸ਼ਹੀਦ ਹੋਇਆ। ਅੱਜ ਉਸੇ ਨੌਜਵਾਨ ਦੇ ਘਰ ਮੌਜੂਦ ਆ, ਪਰਿਵਾਰ ਦੇ ਕੋਲ ਮੌਜੂਦ ਆ, ਜਿੱਥੇ ਕਿ ਪਰਿਵਾਰ ਦੇ ਵਿੱਚ ਗਮ ਦਾ ਮਾਹੌਲ ਹੈ। 6 ਭੈਣਾਂ ਦਾ ਇਕਲੌਤਾ ਭਰਾ ਸੀ ਅਜੇ, ਜਿੱਥੇ ਜਦ ਪਰਿਵਾਰ 'ਚ ਪਹੁੰਚਿਆ ਤਾਂ ਇਸ ਸਮੇਂ ਪਰਿਵਾਰ ਨੂੰ ਕੁਝ ਪਤਾ ਨਹੀਂ ਲੱਗ ਰਿਹਾ ਕਿ ਕੇਵਲ 24 ਸਾਲ ਦਾ ਮੁੰਡਾ ਇਸ ਦੁਨੀਆ ਨੂੰ ਛੱਡ ਕੇ ਅਲਵਿਦਾ ਹੋ ਚੁੱਕਿਆ, ਜਿੱਥੇ ਪਰਿਵਾਰ ਤੋਂ ਹਾਲਤ ਸਾਂਭੀ ਨਹੀਂ ਜਾ ਰਹੀ। ਹਾਲਾਂਕਿ ਇਸ ਦੁੱਖ ਦੇ ਸਮੇਂ ਦੇ ਵਿੱਚ ਪਿੰਡ ਵਾਲੇ ਜ਼ਰੂਰ ਨਾਲ ਪਹੁੰਚੇ ਹੋਏ ਨੇ ਅਜੇ ਦੇ, ਜਿੱਥੇ ਕਿ ਦੱਸ ਦਈਏ ਕਿ ਜਦ ਰਜੌਰੀ ਦੇ ਵਿੱਚ ਮੌਜੂਦ ਸੀ ਤਾਂ ਨੌਸ਼ਹਿਰਾ ਸੈਕਟਰ ਦੇ ਵਿੱਚ ਇੱਕ ਬਾਰੂਦੀ ਸੁਰੰਗ ਦੇ ਧਮਾਕੇ ਦੇ ਵਿੱਚ ਅਜੇ ਦੀ ਜਾਨ ਚਲੀ ਗਈ। ਅਜੇ 2022 ਦੇ ਦਸੰਬਰ ਦੇ ਵਿੱਚ ਅਜੇ ਪਹੁੰਚਿਆ ਸੀ, ਜਿੱਥੇ ਅਜੇ ਉੱਥੇ ਟ੍ਰੇਨਿੰਗ ਤੋਂ ਬਾਅਦ ਦਸੰਬਰ ਦੇ ਵਿੱਚ ਇੱਕ ਅਗਨੀਵੀਰ ਦੇ ਵਜੋਂ ਭਰਤੀ ਹੋਇਆ ਸੀ, ਪਰ ਉਸ ਤੋਂ ਬਾਅਦ ਦੇ ਵਿੱਚ ਅਜੇ ਦੀ ਜਾਨ ਚਲੀ ਗਈ। ਹਾਲਾਂਕਿ ਪਰਿਵਾਰ ਦੀ ਹਾਲਤ ਇਸ ਸਮੇਂ ਕਾਫੀ ਜ਼ਿਆਦਾ ਭੈੜੀ ਹੈ।
ਆਪਣੀ ਜਾਨ ਗਵਾ ਗਿਆ, ਆਪਣੇ ਆਪ ਨੂੰ ਬਚਾ ਕੇ ਮੇਰਾ ਭਰਾ ਆਪਣੀ ਜਾਨ ਗਵਾ ਗਿਆ। ਓਏ ਸੋਹਣਿਆ, ਤੈਨੂੰ ਆਪਣੀਆਂ ਭੈਣਾਂ ਦਾ ਨੀ ਚੇਤਾ ਆਇਆ? ਤੈਨੂੰ ਆਪਣਾ ਖਿਆਲ ਆ ਗਿਆ, ਉਹਨਾਂ ਨੂੰ ਪਿੱਛੇ।
ਕਾਫੀ ਭਾਵੁਕ ਕਰ ਦੇਣ ਵਾਲੇ ਪਲ ਨੇ ਇਸ ਮੌਕੇ ਜਦੋਂ ਪਹੁੰਚੇ ਹੋਏ ਹਾਂ। ਹਾਲਾਂਕਿ ਪਰਿਵਾਰ ਇਸ ਸਮੇਂ ਗੱਲ ਕਰਨ ਦੀ ਸਥਿਤੀ ਦੇ ਵਿੱਚ ਨਹੀਂ ਹੈ, ਪਰ ਇੰਨਾ ਕੁ ਜ਼ਰੂਰ ਹੈ ਕਿ ਪਰਿਵਾਰ ਨੂੰ ਇਸ ਸਮੇਂ ਹੌਸਲਾ ਦਿੱਤਾ ਹੈ ਕਿ ਅੱਜ ਮ੍ਰਿਤਕ ਦੇਹ ਸ਼ਹੀਦ ਦੀ ਇੱਥੇ ਪਹੁੰਚਣ ਵਾਲੀ ਹੈ, ਜਿੱਥੇ ਕਿ ਪਰਿਵਾਰ ਇਸ ਸਦਮੇ ਤੋਂ ਉੱਭਰ ਨਹੀਂ ਪਾ ਰਿਹਾ, ਕਿਉਂਕਿ 6 ਭੈਣਾਂ ਦਾ ਇਕਲੌਤਾ ਭਾਈ ਸੀ। 6 ਭੈਣਾਂ ਦਾ ਇਕਲੌਤਾ ਭਾਈ, ਜਿੱਥੇ ਭੈਣਾਂ ਤੋਂ ਆਪਣੇ ਭਾਈ ਦਾ ਦਰਦ ਸਾਂਭਿਆ ਨਹੀਂ ਜਾ ਰਿਹਾ। ਜਿੱਥੇ 4 ਭੈਣਾਂ ਦਾ ਵਿਆਹ ਹੋ ਚੁੱਕਿਆ, ਉੱਥੇ 2 ਭੈਣਾਂ ਅਜੇ ਵੀ ਇਸ ਘਰ ਦੇ ਵਿੱਚ ਮੌਜੂਦ ਨੇ। ਭੈਣਾਂ ਇਸ ਸਮੇਂ ਗੁਹਾਰ ਲਗਾ ਰਹੀਆਂ ਨੇ ਕਿ ਕਿਸੇ ਤਰੀਕੇ ਨਾਲ ਕੋਈ ਉਹਨਾਂ ਦਾ ਭਾਈ ਮੋੜ ਕੇ ਲਿਆ ਦੇਵੇ, ਕੋਈ ਉਹਨਾਂ ਦਾ ਭਾਈ ਵਾਪਸ ਲੈ ਆਓ। ਇੱਥੇ ਪਿਤਾ ਦੇ ਨਾਲ ਜ਼ਰੂਰ ਗੱਲ ਕਰਨ ਦੀ ਕੋਸ਼ਿਸ਼ ਕਰਦੇ, ਜਿੱਥੇ ਕਿ ਬਾਹਰ ਇਸ ਸ਼ਹੀਦ ਦੇ ਪਿਤਾ ਮੌਜੂਦ ਨੇ। ਬਾਪੂ ਜੀ ਦੇ ਨਾਲ ਗੱਲ ਕਰਦੇ ਆ।
ਬਾਪੂ ਜੀ, ਵੇਲਾ ਬਹੁਤ ਔਖਾ ਹੈ, ਦੁੱਖ ਦਾ ਵੇਲਾ, ਪਰ ਹੁਣ ਜੇਕਰ ਗੱਲ ਕਰੀਏ ਤਾਂ ਮੁੰਡਾ ਜਾ ਚੁੱਕਿਆ, ਕਿਉਂਕਿ 6 ਭੈਣਾਂ ਦੀ ਜ਼ਿੰਮੇਵਾਰੀ, ਹੁਣ ਤਾਂ ਕਿੰਨੀਆਂ ਭੈਣਾਂ ਨੇ, ਕਿੰਨੀਆਂ ਦਾ ਵਿਆਹ ਹੋ ਚੁੱਕਿਆ?
ਹਾਂਜੀ। ਹਾਂਜੀ, ਚਾਰ ਭੈਣਾਂ ਦਾ ਕਰ ਦਿੱਤਾ, ਗਰੀਬੀ ਦਾ ਵੀ ਜਿੱਦਾਂ ਵੀ, ਇਹ ਦੋ ਰਹਿੰਦੀਆਂ।
ਕਿਹੋ ਜਿਹਾ ਮੁੰਡਾ ਸੀ ਅਜੇ? ਕਿਹੋ ਜਿਹਾ ਮੁੰਡਾ ਸੀ ਅਜੇ? ਕਿਉਂਕਿ ਜਦ ਹੁਣ ਅਸੀਂ ਦੇਖਿਆ 24 ਸਾਲਾਂ ਦੀ ਉਮਰ ਸੀ, ਤੇ ਜਦ ਭਰਤੀ ਹੋਣ ਗਿਆ ਸੀ ਕੀ ਕਹਿੰਦਾ ਸੀ ਅਜੇ, ਕਿਉਂ ਗਿਆ ਸੀਗਾ ਫੌਜ 'ਚ?
ਵਧੀਆ ਸੀ ਮੁੰਡਾ। ਹਾਂ, ਕਿਉਂ ਗਿਆ ਸੀ? ਘਰ ਦੀ ਮਜਬੂਰੀ, ਕਿਉਂ ਗਰੀਬੀ ਆ, ਮਾਂ ਬਾਪ ਵੱਡੇ ਹੋ ਗਏ।
ਹਾਂ, ਤੁਸੀਂ ਕੀ ਕਰਦੇ ਹੋ ਕੰਮ?
ਅਸੀਂ ਤਾਂ ਆ ਮਜ਼ਦੂਰੀ ਕਰਦੇ ਹਾਂ, ਮਾੜਾ ਮੋਟਾ ਕੱਚੇ ਚਮੜੇ ਚਮੜਾ ਵਿਕਣੋਂ ਹਟ ਗਿਆ, ਠੱਪ ਜਿਹਾ ਕੰਮ।
ਤੇ ਜਦ ਭੈਣਾਂ ਦੀ
ਹੋਣਹਾਰ ਬੱਚਾ ਸੀ ਬਿਲਕੁਲ, ਹੀਰੇ ਜੈਸਾ, ਕੁਛ ਬਹਿਸ ਨਹੀਂ, ਨਾ ਦਾਰੂ ਸਿੱਕਾ ਨਾ ਬੀੜੀ ਸਿਗਰਟ, ਉਸ ਨੂੰ ਕੁਛ ਕਰ।
ਬਚਪਨ ਦੇ ਵਿੱਚ ਕਿਹੋ ਜਿਹਾ ਹੁੰਦਾ ਸੀ? ਕਿਉਂਕਿ ਛੋਟੇ ਹੁੰਦੇ ਜਦ ਖੇਡਿਆ ਕਰਦਾ, ਕਿਹਾ ਕਰਦਾ ਸੀ ਕਿ ਇਸ ਤਰੀਕੇ ਨਾਲ ਅੱਗੇ ਫੌਜ 'ਚ ਜਾਣਾ, ਕੋਈ ਇੱਛਾ ਹੁੰਦੀ ਸੀ?
ਹਾਂਜੀ ਹਾਂਜੀ, ਖੇਡਦਾ ਵੀ ਵਾਲੀਬਾਲ, ਪੜ੍ਹਾਈ ਕਰੀ ਆ, ਪਲੱਸ 2 ਕਰੀ,
ਇੱਥੇ ਪਿੰਡ 'ਚ ਹੀ ਕਰੀ ਸੀ?
ਪਿੰਡ ਕਰੀ ਆ, ਮਲੌਦ ਵੀ ਪੜ੍ਹਿਆ, ਇੱਥੇ ਨੱਥੂ ਮਾਰੇ ਪੜ੍ਹਿਆ।
ਹਾਂ।
ਹਾਂਜੀ,
ਬਾਪੂ, ਜਦ ਇਸ ਘਟਨਾ ਦੇ ਬਾਰੇ ਪਤਾ ਲੱਗਿਆ ਕੱਲ, ਜਦ ਫੋਨ ਆਇਆ ਸੀ, ਕਦ ਕਿ ਕਿਹਨੇ ਫੋਨ ਕੀਤਾ, ਕੀ ਗੱਲਬਾਤ ਹੋਈ?
ਉਹਨਾਂ ਨੇ ਉਹਦਾ ਕੋਈ ਅਫਸਰ ਸੀਗਾ, ਕਹਿੰਦਾ ਮੈਂ ਸਰ ਬੋਲਦਾ ਹਾਂ ਅਜੇ ਹੁੰਦਾ, ਕਹਿੰਦੇ ਤੁਸੀਂ ਚਰਨਜੀਤ ਸਿੰਘ ਬੋਲਦੇ ਆ ਫਾਦਰ ਅਜੇ ਕੌਲ ਦੇ?
ਹਾਂ ਹਾਂ ਹਾਂ
ਮੈਂ ਕਿਹਾ ਹਾਂਜੀ, ਅਜੇ ਕੁਮਾਰ ਦਾ। ਕਹਿੰਦਾ ਦੁੱਖ ਵਾਲੀ ਘਟਨਾ ਆ, ਕਹਿੰਦਾ ਬੰਬ ਬਲਾਸਟ ਹੋ ਗਿਆ ਉੱਥੇ, ਕਹਿੰਦਾ ਉਹਦੇ ਜ਼ਿਆਦਾ ਥੋੜ੍ਹੀਆਂ ਚੋਟਾਂ ਲੱਗ ਗਈਆਂ, ਅਸੀਂ ਨਹੀਂ ਕੰਟਰੋਲ ਕਰ ਸਕੇ।
ਹੂੰ ਹੂੰ।
ਕਹਿੰਦੇ ਅਸੀਂ ਉਹਦੀ ਨਾ ਹੁਣ ਡੈੱਡ ਬੋਡੀ ਉੱਥੇ ਪੋਸਟਮਾਰਟਮ ਲਈ ਭੇਜ ਦਿੱਤੀ ਆ।
ਤੇ ਅੱਜ ਜਦ ਗੱਲ ਹੋਈ ਹੈ ਫਿਰ ਤੁਹਾਨੂੰ ਪਤਾ ਲੱਗਿਆ, ਪਰਿਵਾਰ ਨੂੰ ਕਿਵੇਂ ਦੱਸਿਆ ਫਿਰ?
ਯਕਦਮ
ਪਰਿਵਾਰ ਨੂੰ ਇਹਨੂੰ ਪਤਾ ਲੱਗ ਗਿਆ ਸੀ?
ਪਰਿਵਾਰ ਨੂੰ ਤਾਂ ਮੇਰੀ ਵਾਈਫ ਉੱਥੇ ਹੀ ਸੀ, ਇਹਦੇ ਹੱਥ 'ਚ ਫੋਨ ਸੀਗਾ।
ਹੂੰ ਹੂੰ
ਮੈਨੂੰ ਕਹਿੰਦੀ ਅਜੇ ਦੇ ਸਰ ਦਾ ਫੋਨ ਆਇਆ, ਫੜਿਓ ਗੱਲ ਕਰੋ।
ਹੂੰ
ਕਿ ਉੱਥੇ ਇਹਨਾਂ ਨੂੰ ਵੀ ਪਤਾ ਲੱਗ ਗਿਆ ਵੀ ਇਹ ਚੱਕਰ ਕੋਈ ਗਲਤ ਹੋ ਗਿਆ। ਮੇਰਾ ਵੀ ਕੰਬਣੀ ਆ ਗਈ, ਮੇਰਾ ਥੋੜ੍ਹਾ ਜਿਹਾ ਇੱਕ ਯਕਦਮ ਨਾ ਸੁਣਨਾ ਥੋੜ੍ਹਾ ਜਿਹਾ ਘਬਰਾ ਜਾਂਦਾ।
ਹੂੰ
ਜੇ ਸਹਿ ਸੁਭਾਅ ਨਾਲ ਦੱਸ ਦੇ, ਦੋ ਦਿਹਾੜੀ ਡੰਗ ਅਟ ਕੇ ਜਾਂ ਘੰਟਾ ਘੜੀ 2 ਘੰਟੇ ਮੈਸੇਜ ਕਿਸੇ ਕੋਲ ਭੇਜ ਕੇ ਫਿਰ ਥੋੜ੍ਹਾ ਜਿਹਾ ਹਿਰਦੇ ਨੂੰ ਸ਼ਾਂਤ ਰੱਖ ਲੈਂਦੇ ਹਨ।
ਹੂੰ ਹੂੰ।
ਇਹ ਯਕਦਮ ਹੋਇਆ ਅਚਾਨਕ।
ਬਾਪੂ, ਕੋਈ ਆਇਆ ਉਸ ਤੋਂ ਬਾਅਦ ਚ ਕੋਈ ਮਦਦ ਲਈ ਕਹਿ ਕੇ ਗਿਆ ਕਿ ਅਸੀਂ ਕਰਾਂਗੇ ਹੁਣ?
ਮਤ ਲਈ ਤਾਂ ਵੈਸੇ ਤੁਸੀਂ ਆਏ ਪੱਤਰਕਾਰ, ਬਾਕੀ ਆਪਣੇ ਇਹ ਨੇ ਫੌਜੀ ਸਾਹਿਬ ਨੇ ਤੇ ਆਪਣੇ ਨੇ, ਇਹਨਾਂ ਨਾਲ ਉਹ ਵੀ MLA ਸਾਹਿਬ ਵੀ ਕਹਿੰਦੇ ਸ਼ਾਇਦ ਆਉਣਗੇ।
ਜੀ, ਤੇ ਹੁਣ ਸਰਕਾਰ ਨੂੰ ਇਸ ਸਮੇਂ ਕੀ ਗੁਜ਼ਾਰਿਸ਼ ਕਰਦੇ ਹੋ, ਕਿਉਂਕਿ ਪੁੱਤ ਜਾ ਚੁੱਕਿਆ, ਹਜੇ ਵੀ ਜ਼ਿੰਮੇਵਾਰੀ ਭੈਣਾਂ ਦੀ ਹੈ। ਪਹਿਲਾਂ ਵਿਆਹ ਕਿਸ ਤਰ੍ਹਾਂ ਕੀਤਾ ਸੀ ਭੈਣਾਂ ਦਾ, ਉਦੋਂ ਮਦਦ ਕੀਤੀ ਸੀ ਅਜੇ ਨੇ ਜਾਂ ਤੁਸੀਂ ਖੁਦ ਕੀਤਾ ਉਦੋਂ?
ਨਹੀਂ, ਆਪ ਹੀ ਕਰਿਆ ਗਰੀਬੀ ਦਾ ਵੀ।
ਪਰ ਅੱਜ ਤੱਕ ਕਿਵੇਂ ਦਿਹਾੜੀ ਡੱਪੇ ਨਾਲ ਉਦਾਂ ਹੀ ਚੱਲਦਾ?
ਹਾਂਜੀ ਹਾਂਜੀ। ਮੈਂ ਤਕਰੀਆਂ ਬੇਟੀਆਂ ਮੇਰੀਆਂ ਫੈਕਟਰੀ ਦੇ ਵਿੱਚ ਕੰਮ ਕਰਦੀਆਂ ਸੀ, ਧਾਗਾ ਮਿਲ 'ਚ। ਇਹਨਾਂ ਨੇ ਵਿਚਾਰੀਆਂ ਨੇ ਮਿਹਨਤ ਕਰਕੇ ਪੈਸਾ ਜੋੜਿਆ।
ਅਜੇ ਸਭ ਤੋਂ ਛੋਟਾ ਸੀ ਭੈਣ ਭਰਾਵਾਂ ਚੋਂ?
ਨਹੀਂ, ਇੱਕ ਉਹਦੀ ਛੋਟੀ ਆ, ਬੀਏ ਕਰ ਰਹੀ ਆ।
ਅੱਛਾ, ਉਹ ਅਜੇ ਪੜ੍ਹਦੀ ਆ।
ਹਾਂ, ਬੀਏ ਕਰ ਰਹੀ ਆ, ਰਾੜਾ ਸਾਹਿਬ।
ਬਿਲਕੁਲ ਬਾਪੂ ਜੀ, ਦੁੱਖ ਦਾ ਵੇਲਾ ਹੈ। ਤੇ ਹੁਣ ਦੱਸਿਆ ਕਦ ਕੁ ਅਜੇ ਨੂੰ ਕਦ ਕੁ ਲੈ ਕੇ ਆਉਣਗੇ ਅੱਜ?
ਫੌਜੀ ਸਾਹਿਬ, ਇਹਨਾਂ ਨੂੰ ਪਤਾ ਆ ਵੀ ਕਦੋਂ ਕਹਿੰਦੇ ਗੱਲਬਾਤ ਹੋਈ ਆ, ਜਿੱਦਾਂ ਵੀ ਮਾਮਲੇ ਆ ਕਦੋਂ।
ਜੀ।
ਐ ਗੱਲਬਾਤ ਹੋਈ, ਉਹ ਕਹਿੰਦੇ ਸ਼ਾਮ ਨੂੰ 5 ਵਜੇ ਤੋਂ ਬਾਅਦ ਵੀ ਸ਼ਾਇਦ ਚੱਲੀਏ ਅਸੀਂ ਤੇ ਵੀ ਹਜੇ ਹਸਪੀਟਲ ਦੇ ਵਿੱਚ ਹੀ ਨੇ, ਵੀ ਜੇ ਕੋਈ ਵੀ ਇਨਫੋ ਹੋਊਗੀ ਅਸੀਂ ਤੁਹਾਨੂੰ ਕਰਾਂਗੇ।
ਜੀ। ਜੀ।
ਤੇ ਇਹੀ ਗੱਲ ਹੋਈ ਉਹਨਾਂ ਵੀ ਜਦੋਂ ਅਸੀਂ ਤੁਰਨ ਲੱਗੇ ਤੁਹਾਨੂੰ ਕਾਲ ਕਰਾਂਗੇ। ਇਹ ਇੰਨੀ ਕੀ ਗੱਲ ਹੋਈ ਉਹਨਾਂ ਨਾਲ, ਜ਼ਿਆਦਾ ਉਹਨਾਂ ਕੁਝ ਦੱਸਿਆ ਨਹੀਂਗਾ ਸਾਨੂੰ।
ਤਾਂ ਤੁਹਾਡੇ ਨਾਲ ਜਦ ਗੱਲਬਾਤ ਹੋਈ ਹੈ, ਕੁਝ ਦੱਸਿਆ ਵੀ ਕਿਸ ਤਰੀਕੇ ਦੇ ਨਾਲ ਘਟਨਾ ਵਾਪਰੀ ਹੈ, ਕੀ ਕੁਝ ਉੱਥੇ ਹੋਇਆ, ਤੁਹਾਨੂੰ ਕੁਝ ਜ਼ਿਆਦਾ ਜਾਣਕਾਰੀ ਦਿੱਤੀ?
ਇਦਾਂ ਹੀ ਉਹਨਾਂ ਕੁਝ ਨਹੀਂ ਦੱਸਿਆ। ਉਹਨਾਂ ਨੂੰ ਅਸੀਂ ਐਂ ਪੁੱਛਿਆ ਸੀਗਾ ਵੀ ਸਾਨੂੰ ਕੁਝ ਦੱਸੋ ਤੁਸੀਂ, ਕੀ ਗੱਲਬਾਤ ਹੋਈ ਆ, ਵੀ ਕਿਵੇਂ ਆ। ਉਹ ਕਹਿੰਦੇ ਵੀ ਤੁਹਾਨੂੰ ਗੱਲਬਾਤ ਜਿਹੜੇ ਨਾਲ ਆਉਣਗੇ ਉਹ ਦੱਸਣਗੇ, ਵੀ ਪਰ ਅਸੀਂ ਇੰਨੇ ਵਜੇ ਤੋਂ ਬਾਅਦ ਤੁਰਾਂਗੇ, ਵੀ ਜਿਵੇਂ ਹੋਈ ਜਾਊਗੀ ਗੱਲਬਾਤ ਕਿ ਨਹੀਂ ਤੁਹਾਨੂੰ ਦੱਸੀ ਜਾਵਾਂਗੇ ਨਾਲ ਦੀ ਨਾਲ ਕਾਲ ਕਰਕੇ। ਇਹ ਜ਼ਿਆਦਾ ਕੁਝ ਤਾਂ ਉਹਨਾਂ ਨੇ ਦੱਸਿਆ ਨਹੀਂ ਸਾਨੂੰ।
ਬਿਲਕੁਲ, ਇਸ ਸਮੇਂ ਕਿਉਂਕਿ ਪਰਿਵਾਰ ਦੇ ਨਾਲ ਦੁੱਖ ਦੀ ਘੜੀ 'ਚ ਮੌਜੂਦ ਆ, ਇੰਨਾ ਕੁ ਜ਼ਰੂਰ ਹੈ ਕਿ ਵਤਨ ਲਈ ਸ਼ਹੀਦੀ ਪ੍ਰਾਪਤ ਕਰਨ ਵਾਲਿਆਂ ਦੇ ਪਰਿਵਾਰਾਂ 'ਚ ਵੈਣ ਪੈਂਦੇ ਨੇ, ਪਰ ਉਹਨਾਂ ਪਰਿਵਾਰਾਂ ਦੀ ਮਦਦ ਕਰਨ ਦੇ ਲਈ ਹਮੇਸ਼ਾ ਅੱਗੇ ਆਉਣਾ ਪੈਂਦਾ ਤੇ ਇਸੇ ਲਈ ਪਰਿਵਾਰ ਦੇ ਨਾਲ ਜ਼ਰੂਰ ਮੌਜੂਦ ਆ ਤਾਂ ਕਿ ਇਹਨਾਂ ਦੀ ਆਵਾਜ਼ ਤੁਹਾਡੇ ਤੱਕ ਪਹੁੰਚਾ ਸਕੇ। ਇਸ ਸਮੇਂ ਮੌਜੂਦ ਹਾਂ ਅਸੀਂ ਜਿੱਥੇ ਕਿ ਦੱਸਦੀ ਹੈ ਕਿ ਰਾਮਗੜ੍ਹ ਸਰਦਾਰਾਂ ਪਿੰਡ ਦੇ ਵਿੱਚ ਰਹਿਣ ਵਾਲਾ ਸੀ ਅਜੇ, ਜਿੱਥੇ ਕੇਵਲ 24 ਸਾਲਾਂ ਦੀ ਉਮਰ ਦੇ ਵਿੱਚ ਇਸ ਨੌਜਵਾਨ ਨੇ ਸ਼ਹੀਦੀ ਪ੍ਰਾਪਤ ਕੀਤੀ। ਪਿਤਾ ਨੇ ਜਿਵੇਂ ਦੱਸਿਆ, 6 ਭੈਣਾਂ ਦਾ ਇਕਲੌਤਾ ਭਰਾ ਸੀ, ਜਿਸ ਦੇ ਵਿੱਚੋਂ 4 ਦਾ ਵਿਆਹ ਹੋ ਚੁੱਕਿਆ ਹੈ। ਉਹ ਵੀ ਪਿਤਾ ਨੇ ਆਪਣੀ ਮਿਹਨਤ ਦੇ ਨਾਲ ਕੀਤਾ ਹੈ ਤੇ ਬਾਕੀ ਰਹਿੰਦੀਆਂ 2 ਭੈਣਾਂ ਦਾ ਵਿਆਹ ਅਜੇ ਤੱਕ ਕਰਨਾ ਤੇ ਹੁਣ ਭਾਈ ਮੌਜੂਦ ਨਹੀਂ ਹੈ। ਫਿਲਹਾਲ ਦੇ ਲਈ ਇੱਥੇ ਪਰਿਵਾਰ ਦੇ ਨਾਲ ਮੌਜੂਦ ਆ, ਜਿੱਥੇ ਕਿ ਤੁਹਾਡੇ ਨਾਲ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਿਹਾ ਹਾਂ। ਇਸ ਸਮੇਂ ਤਸਵੀਰਾਂ ਭਾਵੁਕ ਵੀ ਕਰਨ ਵਾਲੀਆਂ ਨੇ, ਕਿਉਂਕਿ ਜਦ ਦੇਖ ਰਿਹਾ ਤਾਂ ਹਾਲਤ ਦੇਖੀ ਨਹੀਂ ਜਾ ਰਹੀ, ਭੈਣਾਂ ਦੀ, ਪਰਿਵਾਰ ਦੀ ਹਾਲਤ ਦੇਖੀ ਨਹੀਂ ਜਾ ਰਹੀ। ਕੈਮਰਾਮੈਨ ਭਜਨ ਦੇ ਨਾਲ ਰਾਮਗੜ੍ਹ ਸਰਦਾਰਾਂ ਤੋਂ ਹਰਪ੍ਰੀਤ ਪੁਰੀ ਦੀ report, Daily Post Punjab Haryana Himachal.